ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਵੋਗੇ। ਅਸੀਂ ਵੀ ਵਧੀਆ। ਤੇ ਇੱਥੇ ਟਾਈਮ ਹੈਗਾ ਵਾ ਜੀ ਰਾਤ ਦਾ ਡੇਢ ਵਜੇ ਦਾ, ਤੇ ਜਦੋਂ ਬਾਬਾ ਜੀ ਜਾਂਦੇ ਆ ਸੱਚਖੰਡ ਸਾਹਿਬ ਤੋਂ, ਬਾਬਾ ਕੁਲਵੰਤ ਸਿੰਘ ਜੀ ਗੋਦਾਵਰੀ ਨਦੀ ਚੋਂ ਜਲ ਲੈ ਕੇ ਆਉਂਦੇ ਆ। ਸਾਰੀਆਂ ਸੰਗਤਾਂ ਵੇਖੋ, ਆਪਾਂ ਆ ਗਏ ਸੀ ਥੱਲੇ, ਮਤਲਬ ਡੇਢ ਵਜੇ ਤੋਂ ਦੋ ਦਸ ਪੰਦਰਾਂ ਮਿੰਟ ਦਾ ਉੱਪਰ ਟਾਈਮ, ਪੌਣੇ ਕੁ ਦੋ ਦਾ ਤੱਕ ਦਾ ਟਾਈਮ ਸੀ। ਤੇ ਵੇਖੋ ਕਿੰਨੀ ਭੀੜ ਵਾ ਤੇ ਕਿੰਨੀਆਂ ਸੰਗਤਾਂ ਖੜੀਆਂ, ਸਾਰੀਆਂ ਜਾਣੀਆਂ ਸੰਗਤਾਂ ਨਾਮ ਜਪਦੀਆਂ ਪਈਆਂ ਵਾ। ਤੇ ਬਾਬਾ ਜੀ ਆਉਣਗੇ ਤੇ ਫਿਰ ਉਹਨਾਂ ਦੇ ਮਗਰ ਸਾਰੀ ਸੰਗਤ ਜਾਊਗੀ। ਤੇ ਤੁਸੀਂ ਵੀਡੀਓ ਨੂੰ ਵੇਖੋ ਤੇ ਸਤਿਨਾਮ ਵਾਹਿਗੁਰੂ ਜਪੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਆਹੋ, ਗਾੜੀ ਚਲ ਗਈ।
ਸਤਿਨਾਮ।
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 ਅਸੀਂ ਸਵੇਰੇ ਬਾਬਾ ਜੀ ਦੇ ਮਗਰੋਂ ਆ ਹੋ ਕੇ ਜਦੋਂ ਗਾਗਰ ਦੀ ਉਹ ਸੇਵਾ ਮਤਲਬ ਜਲ ਲੈ ਗਈ ਅਤੇ ਆਪਾਂ ਆਣ ਕੇ ਅਤੇ ਉਸ ਤੋਂ ਬਾਅਦ ਮਤਲਬ ਬੱਚਿਆਂ ਨੂੰ ਉਠਾਇਆ ਉਠੂਇਆ ਅਤੇ ਫਿਰ ਆਪਾਂ ਗਏ ਸੱਚਖੰਡ ਮਤਲਬ ਮੱਥਾ ਟੇਕਣ। ਮੱਥਾ ਟੇਕਦੇ ਆਉਂਦਿਆਂ ਸਾਰ ਮਤਲਬ ਉੱਥੋਂ ਦਾਲ ਦਾ ਛਕਿਆ ਲੰਗਰ, ਮਤਲਬ ਦਾਲ ਪੀਤੀ, ਪੀ ਪੂ ਕੇ ਆਣ ਕੇ ਅਤੇ ਆਪਾਂ ਤੇਲ ਤੂਲ ਲੈਣਾ ਸੀ, ਜਿਸ ਤਰ੍ਹਾਂ ਗਿਰੀ ਦਾ ਤੇਲ ਹੈ ਨਾ, ਅਤੇ ਉਹ ਆਪਾਂ ਲਿਆ ਲਿਆ ਸੀਗਾ। ਅਤੇ ਉੱਥੋਂ ਥੋੜ੍ਹੀ ਥੋੜ੍ਹੀ ਮੈਂ ਕਲਿੱਪ ਬਣਾਈ ਆ, ਮਤਲਬ ਜਿਸ ਤਰ੍ਹਾਂ ਜਿਸ ਤਰ੍ਹਾਂ ਹੈ ਨਾ ਕਿ ਆਈ ਗਿਆ ਹੈ ਨਾ, ਅਤੇ ਥੋੜ੍ਹੀ ਥੋੜ੍ਹੀ ਕਲਿੱਪ ਬਣਾਈ। ਅਤੇ ਇੱਥੇ ਆਪਾਂ ਸੱਚਖੰਡ ਮੱਥਾ ਟੇਕ ਕੇ ਉਸ ਤੋਂ ਬਾਅਦ ਆਪਾਂ ਦਾਲ ਪੀ ਕੇ, ਦਾਲ ਦਾ ਲੰਗਰ ਛਕ ਕੇ, ਦਾਲ ਛਕ ਕੇ ਅਤੇ ਉਸ ਤੋਂ ਬਾਅਦ ਫਿਰ ਆਪਾਂ ਗਏ ਫਿਰ ਵਾਪਸ। ਜਾਂਦੇ ਜਾਂਦੇ ਆਪਾਂ ਨਾਲ ਨਾਲ ਸਮਾਨ ਖਰੀਦ ਲਿਆ ਸੀਗਾ ਜਿਹੜਾ ਜਿਹੜਾ ਆਪਾਂ ਨੂੰ ਚਾਹੀਦਾ ਸੀਗਾ।
ਅਬ ਤਬ ਜਬ ਤਬ ਤੂੰ ਹੀ ਤੂੰ ਹੀ, ਜਬ ਤਬ ਤੂੰ ਹੀ ਤੂੰ ਹੀ। ਅਬ ਤਬ ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੇਨੀ ਹਰ ਮੇਰੇ।
ਇੱਥੇ ਅਸੀਂ ਵਾਪਸ ਆਉਂਦਿਆਂ ਨੇ ਇੱਥੋਂ ਲਿਆ ਤੇਲ, ਗਿਰੀ ਦਾ ਤੇਲ ਲਿਆ, ਚਾਰ ਸੌ ਰੁਪਏ ਕਿੱਲੋ ਦਿੱਤਾ ਇਹਨਾਂ ਨੇ, ਦੀਦੀ ਉਹਨਾਂ ਨੇ। ਕਹਿੰਦੇ ਆਂਟੀ ਆ ਜਿਹੜੇ ਸਾਡੇ ਨਾਲ ਹੀ, ਕਹਿੰਦੇ ਕਿ ਮੈਂ ਤੇ ਤਿੰਨ ਸੌ ਰੁਪਈਆ ਖੜਿਆ ਪਿਛਲੀ ਵਾਰੀ, ਉਹ ਕਹਿੰਦੇ ਕਿ ਗਿਰੀ ਨਹੀਂ ਮਿਲਦੀ ਪਈ ਤੇ ਸਾਢੇ ਤਿੰਨ ਸੌ ਚਾਰ ਸੌ ਰੁਪਏ ਕਿੱਲੋ ਦਿੱਤਾ। ਤੇ ਇੱਥੇ ਸਾਡੇ ਸ਼ਾਮ ਉਦ ਉਸੇ ਦਿਨ ਦੀ ਸ਼ਾਮ ਦੀ ਵੀਡੀਓ ਆ, ਜਿਹੜੇ ਜਿਹੜੇ ਗੁਰਦੁਆਰੇ ਰਹਿ ਗਏ। ਗੁਰਦੁਆਰਾ ਹੈਗਾ ਰਤਨਗੜ੍ਹ ਸਾਹਿਬ, ਅਤੇ ਸਾਡੇ ਰਹਿ ਗਏ ਸੀ ਤਿੰਨ ਚਾਰ ਗੁਰਦੁਆਰੇ, ਅਤੇ ਆਪਾਂ ਸ਼ਾਮਾਂ ਨੂੰ ਮੱਥਾ ਟੇਕਣਾ ਨਿਕਲ ਆਏ ਸੀਗੇ। ਫਿਰ ਮੱਥਾ ਟੇਕ ਕੇ ਤਿੰਨ ਕੁ ਸਾਡਾ ਤਾਂ ਮੂਡ ਜਿਹਾ ਨਹੀਂ ਹੈ ਕਿ ਕਿ ਭਾਜੀ ਥੱਕੇ ਬੜੇ ਪਏ ਆ, ਕਿਉਂਕਿ ਥੱਕ ਬੜੇ ਗਏ ਸੀਗੇ, ਥਕਾਵਟ ਕਾਫੀ ਹੋ ਗਈ। ਅਤੇ ਅਸੀਂ ਕਿਹਾ ਚੱਲ ਅਸੀਂ ਨਹੀਂ ਜਾਣਾ, ਅਤੇ ਭਾਜੀ ਕਹਿੰਦੇ ਨਹੀਂ ਚਲੋ ਚਲੋ, ਕਿ ਦੋ ਚਾਰ ਗੁਰਦੁਆਰੇ ਰਹਿ ਗਏ ਆ ਅਤੇ ਆਪਾਂ ਜਾਂਦੇ ਹਾਂ ਸਾਰੇ ਜਾਣੇ। ਅਤੇ ਫਿਰ ਸਾਰਾ ਫਿਰ ਟਰੱਕ ਹੀ ਲੈ ਗਏ ਸੀ ਭਾਜੀ ਗੁਰਦੁਆਰਿਆਂ ਦੇ, ਲਾਗੇ ਲਾਗੇ ਗੁਰਦੁਆਰੇ ਸੀਗੇ, ਚਾਰ ਗੁਰਦੁਆਰੇ ਸੀ, ਤਿੰਨ ਤੇ ਨਹੀਂ ਚਾਰ, ਸਾਰੇ ਮਤਲਬ ਕਿ ਦਰਸ਼ਨ ਕਰਕੇ ਆਏ ਸੀ। ਅਤੇ ਇੱਕ ਗੁਰਦੁਆਰੇ 'ਚ ਨਾ ਪੀਂਘ ਪਈ ਸੀਗੀ, ਉੱਥੇ ਵੀ ਝੂਟੇ ਝਾਟੇ ਸਾਰੇ ਜਣਿਆਂ ਨੇ ਲਏ। ਆਂਦੇ ਉੱਥੇ ਲਈਦੇ ਆ ਝੂਟੇ, ਕਿ ਝੂਟਾ ਉਹਨਾਂ ਨੇ ਦਿੱਤਾ ਸੀ। ਫਿਰ ਬੜਾ ਹੀ ਮੋਟਾ ਰੱਸਾ ਵਾ, ਅਤੇ ਉੱਥੇ ਆਪਾਂ ਝੂਟਾ ਲਿਆ, ਭਾਵੇਂ ਥੋੜ੍ਹਾ ਥੋੜ੍ਹਾ ਟਾਈਮ ਹੀ ਲਿਆ ਸੀਗਾ, ਸਾਰਿਆਂ ਜਣਿਆਂ ਨੇ ਲਏ। ਅਤੇ ਇੱਥੇ ਆ ਵਾ ਬੇਰੀ ਆ, ਬੜੀ ਸੁੱਕੀ ਬੇਰੀ ਆ, ਅਤੇ ਇਹਨੂੰ ਨਾ ਉੱਤੇ ਮਤਲਬ ਕਿ ਉੱਤੇ ਐਂਗਲ ਜਿਹਾ ਲਾ ਦਿੱਤਾ, ਵਲ ਲਿਆ ਵਾ ਉੱਪਰੋਂ, ਅਤੇ ਉਹਨਾਂ ਨੇ ਕਿਹਾ ਪੱਤਾ ਵੀ ਨਹੀਂ ਤੋੜਨਾ ਇਹਦਾ, ਇਹ ਬੇਰੀ ਦਾ ਜਿਹੜਾ ਵੀ ਪੱਤਾ ਤੋੜੂ ਉਹਨੂੰ ਸਵਾ ਮਹੀਨਾ ਇੱਥੇ ਸੇਵਾ ਕਰਨੀ ਪਊਗੀ, ਮਤਲਬ ਕਿ ਗੁਰਦੁਆਰੇ ਕਿਹਾ ਮਤਲਬ ਲਿਖਿਆ ਉਹ ਬੋਰਡ ਜਿਹੇ 'ਤੇ। ਅਤੇ ਨਾਲ ਹੀ ਇੱਕ ਸਾਈਡ 'ਤੇ ਸਰੋਵਰ ਆ, ਇੱਧਰਲੀ ਸਾਈਡ 'ਤੇ ਆਵੇ। ਅਤੇ ਇੱਥੋਂ ਆਪਾਂ ਮਤਲਬ ਜਲ ਭਰਿਆ ਦੋ ਬੋਤਲਾਂ, ਅਸੀਂ ਕਿਹਾ ਚੱਲ ਅੰਮ੍ਰਿਤ ਹੀ ਲੈ ਜਾਂਦੇ ਹਾਂ ਬਾਬਾ ਜੀ ਦਾ। ਅਤੇ ਇੱਥੇ ਫਿਸ਼, ਕੱਛੂ, ਮਤਲਬ ਹਰ ਇੱਕ ਮਤਲਬ ਕਿ ਜਲ ਦੇ ਵਿੱਚ ਸਾਰੇ ਜਣੇ ਸੀ, ਸਾਰੇ ਜਾਨਵਰ, ਫਿਸ਼ਾਂ ਬੜੀਆਂ ਸੀਗੀਆਂ। ਅਤੇ ਉਹ ਕੁੜੀ ਵਿਚਾਰੀ ਜ ਡਰਨ ਡਈ ਸੀ ਸਾਡੀ, ਉਹ ਜਲ ਨਹੀਂ ਸੀ ਭਰਨ ਡਈ। ਫਿਰ ਮੈਂ ਜਾ ਕੇ ਅਤੇ ਜਲ ਭਰਾ ਭਰਿਆ ਅਤੇ ਆਵੇ ਫਿਸ਼ ਕਿੰਨੀਆਂ ਸੋਹਣੀਆਂ ਰੰਗ ਬਿਰੰਗੀਆਂ, ਕਛੂ ਕੁੰਮੇ ਜਿਹੇ ਵੀ ਹੈਗੇ ਸੀਗੇ।
ਚਲੋ ਆ ਜਾਓ।
ਨਹੀਂ ਉਹ ਕੀ ਆ, ਕਛੂ ਕੁੰਮਾ ਨਹੀਂ?
ਕੋਈ ਗੱਲ ਨਹੀਂ, ਹਾਂ, ਸਭ ਕੁਝ ਮਾਲਕ ਦਾ ਹੀ ਹੈਗਾ ਹੈਗਾ ਹਾਂ, ਹੈਗਾ। ਕੋਈ ਨਹੀਂ, ਸਭ ਕੁਝ ਦੱਸ।
ਤੇ ਇਹ ਹੈਗੇ ਆ ਸ਼੍ਰੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਖੜਾਵਾਂ ਤੇ ਸ਼ੀਸ਼ੇ ਦੇ ਵਿੱਚ ਉਹਨਾਂ ਨੇ ਮਤਲਬ ਕਿ ਮੜੀਆਂ ਵਾ ਕੱਚ ਦੇ ਵਿੱਚ। ਤੇ ਇੱਥੇ ਆਪਾਂ ਮੱਥਾ ਟੇਕਾਂਗੇ, ਟੇਕ ਕੇ ਤੇ ਉਸ ਤੋਂ ਬਾਅਦ ਥੱਲੇ ਨਾ ਲਿਖਦੇ ਆ ਲੋਕੀ ਆਪੋ ਆਪਣੀ ਮਨੋਕਾਮਨਾ ਲਿਖੀਆਂ ਲੋਕਾਂ ਨੇ, ਸਭ ਕੰਧਾਂ ਕੁੰਧਾਂ ਐ ਭਰੀਆਂ, ਜਿਹਨੂੰ ਜਿਹਨੂੰ ਮਨੋਕਾਮਨਾ ਹੋਊਗੀ ਉਹਦੀ ਪੂਰੀ ਹੋਊ, ਫਿਰ ਜਾਂਦਾ ਵਾ। ਤੇ ਇੱਥੇ ਸਾਰੇ ਜਣੇ ਬਸ ਲਿਖਣ ਜਾਣ ਡੇ, ਕੋਈ ਲਿਖ ਕੇ ਆ ਗਿਆ, ਕੋਈ ਲਿਖਣ ਜਾਣ ਡੇ। ਤੇ ਆ ਵੇਖੋ ਕਿਸ ਤਰ੍ਹਾਂ ਕੰਧਾਂ ਭਰੀਆਂ ਪਈਆਂ ਵਾ। ਤੇ ਇਸ 'ਤੇ ਲਿਖ ਕੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਝੂਟਾ ਲੈਣ ਪੀਂਘ 'ਤੇ। ਫਿਰ ਅੱਗੇ ਹੈਗੀ ਆ ਪੀਂਘ, ਤੇ ਪੀਂਘ 'ਤੇ ਝੂਟਾ ਲਵਾਂਗੇ ਥੋੜ੍ਹਾ ਕੁ ਟਾਈਮ। ਇੱਕ ਝੂਟਾ ਹੀ ਉੱਥੇ ਦਿੰਦੇ ਆ, ਇੱਕ ਦੋ ਝੂਟਾ ਹੀ ਆਉਂਦਾ। ਤੇ ਸਾਰੇ ਜਣਿਆਂ ਨੇ ਆਪੋ ਆਪਣੀਆਂ ਮਨੋਕਾਮਨਾ ਲਿਖੀਆਂ, ਹਰ ਇੱਕ ਦੀ ਚਲੋ ਮਹਾਰਾਜ ਪੂਰੀ ਕਰੇ। ਤੇ ਫਿਰ ਸੰਗਤ ਆਉਂਦੀ ਇਸੇ ਤਰ੍ਹਾਂ ਤੇ ਆਪੋ ਆਪਣੀਆਂ ਲਿਖਦੇ ਆ। ਤੇ ਆਪਾਂ ਲਿਖ ਕੇ ਆਪਾਂ ਵੀ ਜਾਂਦੇ ਹਾਂ ਬਾਹਰ, ਆਪਾਂ ਵੀ ਲਿਖ ਲਿਆ ਤੇ ਆਪਾਂ ਇੱਥੇ ਆ ਗਏ ਹਾਂ। ਤੇ ਆ ਵੇਖੋ ਝੂਟੇ ਦੇਣ ਡਏ ਆ ਸਾਨੂੰ, ਝੂਟੇ ਸਾਨੂੰ ਆਉਣ ਡੇ, ਤਿੰਨੇ ਮਾਂ ਪੁੱਤ ਬੈਠੇ ਆ। ਤੇ ਬੜੀ ਮਤਲਬ ਕਿ ਸੰਗਤ ਵੀ ਕਾਫੀ ਸੀ, ਅਸੀਂ ਵਧੀਆ ਲੱਗਾ। ਰੱਸਾ ਵੀ ਐਡਾ ਮੋਟਾ ਸੀ ਨਾ, ਤਿੰਨ ਜਣੇ ਇਸ ਤਰ੍ਹਾਂ ਬਹਿ ਜਾਂਦੇ ਸੀ ਬਰਾਬਰ ਬਰਾਬਰ ਬਰੋਬਰ ਤੇ। ਅਸੀਂ ਤਿੰਨੇ ਮਾਂ ਪੁੱਤ ਬਹਿ ਗਏ ਸੀਗੇ, ਬੜਾ ਵਧੀਆ ਲੱਗਾ। ਤੇ ਇਸ ਤਰ੍ਹਾਂ ਹੀ ਸਾਰੇ ਜਣਿਆਂ ਨੇ ਝੂਟੇ ਲਏ।
ਵਾਹਿਗੁਰੂ ਬੱਲੋ ਪੁੱਤ।
ਪੈਰ ਨਾ ਥੱਲੇ ਲਾ, ਪੈਰ ਵੱਢੇ ਜਾਣਾ। ਨਹੀਂ ਦਿੰਦੇ, ਨਹੀਂ ਦਿੰਦੇ ਪੈਰ ਤਾਂ, ਪੈਰ ਤਾਂ ਚੁੱਕ।
ਤਾਂ ਚੁੱਕ ਪੁੱਤ ਪੈਰ।
ਚਲੋ ਉਤਰੋ।
ਵਾਹਿਗੁਰੂ ਦੇ ਦੋ, ਕੋਈ ਨਹੀਂ, ਥੋੜਾ ਜਿਹਾ ਵਾਹਿਗੁਰੂ ਕੋਈ ਨਹੀਂ, ਕੋਈ ਨਹੀਂ, ਵਾਹਿਗੁਰੂ ਜ਼ਿਆਦਾ ਨਹੀਂ ਨਾ ਵਿੰਗੀ ਹੋ ਗਈ।
ਉੱਠ ਕੇ ਚੜਾਓ। ਹਾਂ,
ਵਾਹਿਗੁਰੂ।
ਤੇਰਾ ਚੌਥਾ ਝੂਟਾ ਲੱਗਦਾ।
ਵਾਹਿਗੁਰੂ ਜੀ ਕੀ ਫਤਿਹ।
ਵਧੀਆ ਦਰਸ਼ਨ।
ਗੁਰਦੁਆਰਾ ਹੈਗਾ ਵਾ ਗੁਰੂ ਕਾ ਬਾਗ, ਗੁਰਦੁਆਰਾ ਬਾਗ ਸਾਹਿਬ ਗੁਰਦੁਆਰਾ। ਤੇ ਇੱਥੇ ਹੁੰਦਾ ਲੇਜ਼ਰ ਸ਼ੋਅ ਰਾਤ ਨੂੰ ਅੱਠ ਵਜੇ ਤੋਂ ਨੌ ਵਜੇ ਤੱਕ ਸਾ ਇੱਥੇ ਵਿਖਾਉਂਦੇ ਆ। ਗੁਰਬਾਣੀ ਨਾ ਪਾਣੀ ਦੇ ਵਿੱਚ ਚੱਲਦੀ, ਸਾਰੇ ਦਸਾਂ ਗੁਰੂਆਂ ਦਾ ਨਾਂ ਦੱਸਦੇ ਆ, ਸਾਰਾ ਕੁਝ ਦੱਸਦੇ ਆ ਤੇ ਬੜੀ ਵਧੀਆ ਹੀ ਇੱਕ ਘੰਟਾ ਪੂਰਾ ਦਿਖਾਉਂਦੇ ਆ ਤੇ ਬੜਾ ਵਧੀਆ ਲੱਗਾ ਇੱਥੇ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਦੀਦੀ ਮੈਂ ਬਣਾਵਾਂ, ਤੂੰ ਵੇਖ ਲੈ।
ਨਹੀਂ, ਕੋਈ ਨਹੀਂ।
ਸੱਚ, ਪ੍ਰੇਮ, ਦਇਆ, ਇਨਸਾਫ ਅਤੇ ਸਾਂਝੀਵਾਲਤਾ ਦਾ ਪੈਗਾਮ ਦੇਣ ਲਈ ਗੁਰੂ ਨਾਨਕ ਦੇਵ ਜੀ ਆਪਣੇ ਸੰਗੀਤਕਾਰ ਸੰਗੀ ਮੁਸਲਮਾਨ ਰਬਾਬੀ ਮਰਦਾਨੇ ਨੂੰ ਨਾਲ ਲੈ ਕੇ ਆਪਣੀ ਵਿਸ਼ਾਲ ਯਾਤਰਾ ਤੇ ਰਵਾਨਾ ਹੋਏ।
ਥੋੜਾ ਟਾਈਮ ਆ ਬਣਾ ਦੂਗੀ। ਬਸ ਸਿੱਧਾ ਹੀ ਰੱਖਣਾ ਮੈਂ, ਆਪੇ ਬਣੀ ਜਾਣੀ ਆਈਡੀਆ ਨਾਲ।
ਇਹਨਾਂ ਨੂੰ ਚਾਰ ਉਦਾਸੀਆਂ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਗੁਰੂ ਨਾਨਕ ਇਹਨਾਂ ਉਦਾਸੀਆਂ ਦੌਰਾਨ ਮੱਕੇ ਵੀ ਗਏ।
ਟੈਨਸ਼ਨ ਨਾ ਲੈ, ਮੇਰੇ ਕੋਲ ਇੱਕ ਵੀਡੀਓ ਹੈਗੀ ਆ।
ਮੱਕੇ ਵਿੱਚ ਸੁੱਤੇ ਪਏ ਨਾਨਕ ਦੇ ਪੈਰ ਕਾਬੇ ਵੱਲ ਵੇਖ ਕੇ ਕਿਸੇ ਨੇ ਕ੍ਰੋਧ ਨਾਲ ਪੁੱਛਿਆ, ਤੁਸਾਂ ਰੱਬ ਦੇ ਘਰ ਵੱਲ ਪੈਰ ਕਿਉਂ ਪਸਾਰੇ?
ਆਹੋ, ਕਿਆ ਵੀਡੀਓ ਬਣਾਉਣੀ ਆ, ਅਸਲੀ ਵੀਡੀਓ ਤੈਨੂੰ ਦਿੰਦਾ ਮੈਂ। ਥੋੜਾ ਚਿਰ ਬਣਾ ਲੈ, ਚੱਲ ਦਸ ਮਿੰਟ ਲਈ ਬਣਾ ਲਾ।
ਹਸ ਗੁਰੂ।